ਲੰਘੇ ਦਿਨੀਂ ਇੱਕ ਗੱਲ ਕਾਫੀ ਪ੍ਰਚਲਿਤ ਰਹੀ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਸਕਦੇ ਨੇ, ਜਾਂ ਕਹਿ ਦਈਏ ਕਿ ਇਹ ਗੱਲ ਲਗਾਤਾਰ ਪ੍ਰਚਾਰੀ ਗਈ, ਲਗਾਤਾਰ ਵਿਚਾਰੀ ਗਈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇਣ ਦੀ ਕਗਾਰ ਤੇ ਨੇ। ਪਰ ਇਹ ਗੱਲਾਂ ਸਾਹਮਣੇ ਕਿਉਂ ਆਈਆਂ? ਐਵੇਂ ਕਿਉਂ ਕਿਹਾ ਜਾਣ ਲੱਗਿਆ ਕਿ SGPC ਪ੍ਰਧਾਨ ਇਸ ਕਦਰ ਨਾਮੋਸ਼ ਨੇ ਕਿ ਉਹ ਅਸਤੀਫਾ ਦੇਣਾ ਚਾਹੁੰਦੇ ਨੇ? ਦਰਅਸਲ ਸਵਾਲ ਇਹ ਹੈ ਕਿ ਕੀ ਇੱਦਾਂ ਦੀਆਂ ਪਰਿਸਥਿਤੀਆਂ ਬਣੀਆਂ, ਕੀ ਇੱਦਾਂ ਦੀਆਂ ਪਰਿਸਥਿਤੀਆਂ ਪੇਸ਼ ਆਈਆਂ, ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਰਅਸਲ ਪ੍ਰੈਸ਼ਰ ਦੇ ਵਿੱਚ ਸਨ, ਜਾਂ ਕੀ ਉਹ ਇਸ ਤਰ੍ਹਾਂ ਦਾ ਕਦਮ ਚੁੱਕਣ ਬਾਰੇ ਸੋਚ ਵੀ ਰਹੇ ਸਨ, ਜਾਂ ਮਹਿਜ਼ ਇੱਕ ਪ੍ਰੋਪੇਗੈਂਡਾ ਦੇ ਤੌਰ ਦੇ ਉੱਤੇ ਇਸ ਵਿਚਾਰ ਨੂੰ ਸਪਰੈਡ ਕੀਤਾ ਗਿਆ। ਹੁਣ ਇਸ ਸਵਾਲ ਤੋਂ ਬਾਅਦ ਬਹੁਤ ਕੁਝ ਵਿਚਾਰਿਆ ਜਾਂਦਾ, ਬਹੁਤ ਕੁਝ ਚਰਚਾਵਾਂ ਦਾ ਵਿਸ਼ਾ ਬਣਦਾ ਔਰ ਇੱਕ ਨੈਰੇਟਿਵ ਸਿੱਧ ਹੋ ਜਾਂਦਾ। ਹੁਣ ਉਹਦੇ ਦਰਮਿਆਨ ਸੀਨੀਅਰ ਪੱਤਰਕਾਰਾਂ ਦੇ ਵੱਲੋਂ ਖਾਸ ਤੌਰ ਦੇ ਉੱਤੇ ਜਸਵੀਰ ਸਿੰਘ ਭੱਟੀ, ਜਿਹੜੇ ਆਮੂਮਨ ਇਹਨਾਂ ਮਸਲਿਆਂ ਨੂੰ ਲੈ ਕੇ ਗਹੁ ਨਾਲ ਜਾਂਚ ਔਰ ਉਹਨਾਂ ਨੂੰ ਲੋਕਮੇ ਤਰੀਕੇ ਦੇ ਨਾਲ ਹੀ ਭਾਵੇਂ ਕਹੀਏ ਪਰ ਕੱਢ ਕੇ ਲਿਆਉਣ ਲਈ ਜਾਣੇ ਜਾਂਦੇ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਹੋਇਆਂ ਇਸ ਮਸਲੇ ਦੇ ਉੱਤੇ ਆਪਣੇ ਵਿਚਾਰ ਦਿੱਤੇ ਨੇ। ਔਰ ਉਹਨਾਂ ਵਿਚਾਰਾਂ ਦੇ ਵਿੱਚ ਜਿਹੜੀ ਗੱਲ ਹੋਈ ਹੈ, ਇਹ ਕਿਹਾ ਗਿਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਇੱਕ ਸਮੇਂ ਦੇ ਉੱਤੇ ਆ ਕੇ ਕੁਝ ਨਾਰਾਜ਼ ਸਨ। ਉਹਨਾਂ ਦੀ ਨਾਰਾਜ਼ਗੀ ਦਾ ਕਾਰਨ ਉਸ ਚਰਚਾ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਜਿਹੜੀ 7 ਮੈਂਬਰੀ ਕਮੇਟੀ ਜਾਂ ਫਿਰ ਬਾਕੀ ਦੇ ਹੁਕਮਨਾਮੇ ਜਿਹੜੇ ਇਨ ਬਿਨ ਲਾਗੂ ਨਹੀਂ ਹੋਏ, ਉਹਨਾਂ ਵਾਸਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਮੋਸ਼ ਸਨ, ਨਾਰਾਜ਼ ਸਨ। ਹਾਲਾਂਕਿ ਬਾਕੀ ਅਕਾਲ ਤਖਤ ਸਾਹਿਬ ਲਈ ਸਮਰਪਿਤ ਸਿੰਘਾਂ ਵਾਂਗ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਇਹ ਚਾਹੁੰਦੇ ਸਨ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਮੰਨ ਲਏ ਜਾਣ ਔਰ ਉਹੀ ਪਾਰਟੀ ਵਾਸਤੇ ਠੀਕ ਵੀ ਹੋਵੇਗਾ। ਪਰ ਸੀਨੀਅਰ ਪੱਤਰਕਾਰ ਕਹਿੰਦੇ ਨੇ ਕਿ ਐਵੇਂ ਨਹੀਂ ਹੋਇਆ, ਜਿਸ ਕਾਰਨ ਵਾਸਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਰਾਜ਼ ਰਹੇ। ਉਸ ਗੱਲਬਾਤ ਦੇ ਵਿੱਚ, ਉਸ ਡਿਸਕਸ਼ਨ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਾਫੀ ਲੰਮੇ ਸਮੇਂ ਤੱਕ ਚੁੱਪ ਸੀ, ਮੀਡੀਆ ਨਾਲ ਗੱਲਬਾਤ ਵੀ ਨਹੀਂ ਕਰ ਰਹੇ ਸੀ। ਕਈ ਵਾਰ ਤਾਂ ਜਦੋਂ ਮੀਡੀਆ ਨੇ ਮਾਈਕ ਵੀ ਅੱਗੇ ਕੀਤਾ ਜਾਂ ਗੱਲਬਾਤ ਕਰਨ ਲਈ ਕਿਹਾ ਵੀ, ਤੇ ਉਹਨਾਂ ਨੇ ਇਹੀ ਜ਼ਿਕਰ ਕੀਤਾ ਕਿ ਉਹਨਾਂ ਦਾ ਜਿਹੜਾ ਗਲਾ ਉਹ ਖਰਾਬ ਹੈ, ਜਾਂ ਮਤਲਬ ਉਸ ਸਿਚੁਏਸ਼ਨ ਨੂੰ ਟਾਲਣ ਦੀ ਕੋਸ਼ਿਸ਼ ਕਰਦੇ ਰਹੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਔਰ ਉਸ ਡਿਸਕਸ਼ਨ ਦੇ ਵਿੱਚ ਸੀਨੀਅਰ ਪੱਤਰਕਾਰ ਇਹ ਦੱਸਦੇ ਆ ਕਿ ਉਸ ਵੇਲੇ ਉਹ ਸਮਾਂ ਸੀ ਜਦੋਂ ਐਵੇਂ ਦੀਆਂ ਪਰਿਸਥਿਤੀਆਂ ਬਣੀਆਂ ਸੀ ਜਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਰਾਜ਼ ਦੱਸੇ ਜਾ ਰਹੇ ਸਨ। ਔਰ ਉਸੇ ਵੇਲੇ ਦੇ ਦਰਮਿਆਨ ਜਾਣਕਾਰੀ ਜਿਵੇਂ ਦੀ ਸਾਹਮਣੇ ਆਈ ਹੈ ਉਸ ਮੁਤਾਬਕ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਜ਼ਦੀਕੀਆਂ ਨੇ ਇਹ ਸਲਾਹ ਦਿੱਤੀ ਸੀ ਕਿ ਅਸਤੀਫਾ ਦੇ ਦੇਣਾ ਚਾਹੀਦਾ, ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਅਸਤੀਫਾ ਦੇ ਦੇਣਾ ਚਾਹੀਦਾ। ਇਹ ਵੀ ਕਹਿੰਦੇ ਸੁਣਾਈ ਦਿੱਤੇ ਉਸ ਡਿਸਕਸ਼ਨ ਦੇ ਵਿੱਚ ਸੀਨੀਅਰ ਪੱਤਰਕਾਰ ਕਿ ਇਹ ਵੀ ਸਲਾਹ ਹੋਈ ਸੀ ਕਿ ਜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕੱਢਿਆ ਜਾਂਦਾ ਆ ਤਾਂ ਉਸ ਵੇਲੇ ਲੋਕਾਂ ਦੀ ਸਿੰਪਥੀ ਜਿਹੜੀ ਹੈ ਉਹਨਾਂ ਦੇ ਹੱਕ ਦੇ ਵਿੱਚ ਹੋਵੇਗੀ। ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਡਿਸਕਸ ਹੋਈਆਂ ਨੇ, ਉਹ ਇੱਕੋ ਚੀਜ਼ ਵੱਲ ਇਸ਼ਾਰਾ ਕਰ ਰਹੀਆਂ ਕਿ ਦਰਅਸਲ ਸ਼ਾਇਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇਣ ਦੀ ਕਗਾਰ ਦੇ ਉੱਤੇ ਸਨ ਜਾਂ ਫਿਰ ਐਦਾਂ ਦੀ ਕੋਈ ਗੱਲਬਾਤ ਉਹਨਾਂ ਦੀ ਹੋਈ ਸੀ ਕਿ ਉਹ ਅਸਤੀਫਾ ਦੇਣਾ ਚਾਹੁੰਦੇ ਆ। ਹੁਣ ਸੀਨੀਅਰ ਪੱਤਰਕਾਰਾਂ ਦੀ ਗੱਲਾਂ ਤੋਂ ਤਾਂ ਐਂ ਹੀ ਪ੍ਰਤੀਤ ਹੁੰਦਾ, ਪਰ ਜੇ ਐਦਾਂ ਹੋ ਵੀ ਜਾਂਦਾ ਤਾਂ ਕੀ ਮੌਜੂਦਾ ਸਿਚੁਏਸ਼ਨ ਜਿਹੜੀ ਹੈ ਉਹ ਕੁਝ ਵੱਖਰੀ ਹੁੰਦੀ? ਕਿ SGPC ਪ੍ਰਧਾਨ ਦੇ ਅਸਤੀਫੇ ਦੇਣ ਤੋਂ ਬਾਅਦ ਮੌਜੂਦਾ ਪਰਿਸਥਿਤੀਆਂ ਬਦਲ ਜਾਂਦੀਆਂ? ਔਰ ਜੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਵੀ ਦਿੱਤਾ ਹੁੰਦਾ ਜਾਂ ਉਹ ਆਪਣੀਆਂ ਡਿਊਟੀਆਂ ਤੋਂ ਇੱਕ ਪਾਸੇ ਹੋ ਜਾਂਦੇ ਜਾਂ ਉਹ ਇੱਕ ਪਾਸਾ ਕਰ ਲੈਂਦੇ, ਤਾਂ ਕੀ ਮੌਜੂਦਾ ਪਰਿਸਥਿਤੀਆਂ ਕੁਝ ਅਲੱਗਾ ਹੋ ਜਾਂਦੀਆਂ? ਸੀਨੀਅਰ ਪੱਤਰਕਾਰ ਇਹ ਵੀ ਦਲੀਲ ਦਿੰਦੇ ਨੇ ਕਿ ਇਦਾਂ ਕੁਝ ਨਹੀਂ ਸੀ ਹੋਣਾ, ਉਹਨਾਂ ਦੀ ਥਾਂ ਦੇ ਉੱਤੇ ਕੋਈ ਹੋਰ ਵਿਅਕਤੀ ਲਿਆ ਕੇ ਥਾਪ ਦਿੱਤਾ ਜਾਣਾ ਸੀਗਾ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਵਿਵਾਦ ਖਾਸਾ ਭਖਿਆ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ, ਔਰ ਹੁਣ ਤੱਕ ਇਹੀ ਕਿਹਾ ਜਾਂਦਾ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਜ਼ਰੂਰ ਕੁਝ ਪਰੇਸ਼ਾਨ ਨੇ ਇਹਨਾਂ ਮਸਲਿਆਂ ਨੂੰ ਲੈ ਕੇ, ਮੌਜੂਦਾ ਸਮੀਕਰਨਾਂ ਨੂੰ ਲੈ ਕੇ। ਪਰ ਦੂਜੇ ਪਾਸੇ ਹੁਣ ਇਹ ਹਾਲਾਤ ਜਿਹੜੇ ਨੇ ਖਾਸੇ ਅਗਾਂਹ ਵੱਲ ਨੂੰ ਲੰਘ ਚੁੱਕੇ ਨੇ। ਅੱਜ ਮੀਟਿੰਗ ਵੀ ਹੋਣ ਜਾ ਰਹੀ ਹੈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਸ ਮੀਟਿੰਗ ਨੂੰ ਸੰਬੋਧਨ ਕਰਨਗੇ। ਪਟਿਆਲੇ ਵਿੱਚ ਇਹ ਮੀਟਿੰਗ ਹੋਵੇਗੀ ਔਰ ਉਸ ਮੀਟਿੰਗ ਦੇ ਵਿੱਚ ਬਹੁਤ ਕੁਝ ਵਿਚਾਰੇ ਜਾਣ ਦੀ ਵੀ ਸੰਭਾਵਨਾ ਦਰਸਾਈ ਜਾ ਰਹੀ ਹੈ। ਪਰ ਹੁੰਦਾ ਕੀ ਹੈ ਅਲਟੀਮੇਟਲੀ, ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਹੁਕਮਨਾਮਿਆਂ ਨੂੰ ਮੰਨ ਲਿਆ ਜਾਵੇਗਾ? ਔਰ ਜੇ ਮੰਨ ਵੀ ਲਿਆ ਜਾਵੇਗਾ ਤਾਂ ਕੀ ਉਹ ਪ੍ਰਵਾਨ ਹੋਣਗੇ? ਹਾਲਾਂਕਿ ਅੱਜ ਵੀ ਜੇ ਅੱਜ ਇਹ ਮੀਟਿੰਗ ਹੋਣ ਵੀ ਜਾ ਰਹੀ ਹੈ ਤੇ ਉਹਦੇ ਪੈਰਲਲ ਇੱਕ ਨੈਰੇਟਿਵ ਉਵੇਂ ਹੀ ਚੱਲ ਰਿਹਾ ਕਿ ਇਸ ਮੀਟਿੰਗ ਨੂੰ ਹੁਣ ਕਰਨ ਦਾ ਕੀ ਫਾਇਦਾ। ਉਸੇ ਤਰ੍ਹਾਂ ਜਿਵੇਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਦੋਂ ਪ੍ਰਵਾਨ ਕਰ ਲਿਆ ਗਿਆ ਤੇ ਉਹਦੇ ਪੈਰਲਲ ਗੱਲ ਚੱਲੀ ਸੀ ਕਿ ਉਸ ਵੇਲੇ ਆ ਕੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਦਾ ਹੁਣ ਕੀ ਫਾਇਦਾ। ਹਰ ਇੱਕ ਹੁਕਮਨਾਮੇ ਦਾ ਜਿਹੜਾ ਪੱਖ ਆ, ਹਰ ਇੱਕ ਆਧਾਰ ਆ, ਉਹਨੂੰ ਇੱਕ ਸਮੇਂ ਤੋਂ ਡਿਲੇ ਕੀਤਾ ਗਿਆ, ਉਹਦੇ ਨਿਰਧਾਰਤ ਸਮੇਂ ਤੋਂ ਡਿਲੇ ਕਰਨ ਤੋਂ ਬਾਅਦ ਅੰਤ ਵਿੱਚ ਆ ਕੇ ਉਸ ਨੂੰ ਮੰਨਿਆ ਗਿਆ, ਉਹ ਵੀ ਕੁਝ ਸਰਟਨ ਕੰਡੀਸ਼ਨਸ ਦੇ ਉੱਤੇ, ਜਿਸ ਵਾਸਤੇ ਲਗਾਤਾਰ ਅਕਾਲੀ ਲੀਡਰ ਹੁਣ ਤੱਕ ਆਂਦੇ ਆਂਦੇ ਵੀ, ਭਾਵੇਂ ਉਹ ਆਹ 7 ਮੈਂਬਰੀ ਕਮੇਟੀ ਵੀ ਹੈ ਜਾਂ ਇਹਦੇ ਪ੍ਰਧਾਨ ਵੀ ਨੇ, ਉਹ ਵੀ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ। ਖੈਰ, ਜੋ ਵੀ ਹੋਏਗਾ ਆਉਂਦੇ ਸਮੇਂ ਦੱਸਦੇ ਰਵਾਂਗੇ। ਬਣੇ ਰਹੋ one india punjabi.